ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਵਾ ਕੇ ਰਹਾਂਗੇ।
ਭੈਣ ਦੀ ਆ, ਮੈਂ ਹੁਣ ਕਿੱਧਰ ਜਾਵਾਂ?
ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਵਾ ਕੇ ਰਹਾਂਗੇ।
ਭਰਾਵਾ, ਮੈਂ ਲਾਈਵ ਨਹੀਂ। ਹੱਥ ਜੋੜ ਕੇ
ਕਾਨੂੰਨ ਜਾਰੀ ਕਰੋ। ਬੰਦੀ ਕਿਸਾਨਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਦਾ ਰਹੇ ਕੱਖ ਨਾ
ਰਵੇ, ਕੱਖ ਨਾ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਮਐਸਪੀ ਗਰੰਟੀ ਕਾਨੂੰਨ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰੋ,
ਉੱਥੇ ਅਮਰ ਥੱਲੇ ਥੱਲੇ ਬਹਿ ਕੇ ਜਾਓ।
ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਵਾ ਕੇ ਰਹਾਂਗੇ,
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਸਾਲਾਂ ਬੰਦੀ ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣ ਵਾਲੀ ਸਰਕਾਰ।
ਅੱਜ ਅਸੀਂ ਆਹ ਦੇਖ ਸਕਦੇ ਹੋ, ਮੋਦੀ ਸਰਕਾਰ ਦੀ ਗੋਲਡਨ ਗੇਟ ਅੰਮ੍ਰਿਤਸਰ ਦੇ ਵਿੱਚ ਅਰਥੀ ਸਾੜ ਰਹੇ ਹਾਂ। ਸੋ ਇਹ ਦੇਸ਼ ਵਿਆਪੀ ਅਰਥੀ ਫੂਕ ਮੁਜ਼ਾਹਰਾ ਵਾ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਮੁਰਦਾਬਾਦ,
ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ,
ਆਪਣੀ ਰਾਖੀ ਦੀ ਕਰੋ ਤਿਆਰੀ,
ਖੜੀ ਹੋ ਕੇ ਜਨਤਾ ਸਾਰੀ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਮਐਸਪੀ ਗਰੰਟੀ ਕਾਨੂੰਨ ਜਾਰੀ ਕਰੋ,
ਯਾਰੀ ਕਰੋ, ਯਾਰੀ ਕਰੋ।
ਐਮਐਸਪੀ ਗਰੰਟੀ ਕਾਨੂੰਨ ਜਾਰੀ ਕਰੋ,
ਯਾਰੀ ਕਰੋ, ਯਾਰੀ ਕਰੋ।
ਮੰਡੀ ਤੋੜਨ ਵਾਲੀ
ਹਾਂ, ਦੇਖੋ, ਇਕੱਠੀ ਕਰ ਲਓ ਬਾਈ।
ਰਵੇ ਕੱਖ ਨਾ ਰਵੇ ਕੱਖ।
ਹਾਂ, ਇਹ ਮੋਦੀ ਸਰਕਾਰ ਦਾ ਅੰਮ੍ਰਿਤਸਰ ਗੋਲਡਨ ਗੇਟ ਤੇ ਆਪਾਂ ਅਰਥੀ ਸਾੜ ਰਹੇ ਹਾਂ। ਸੋ ਇਹ ਦੇਸ਼ ਵਿਆਪੀ ਸਾਡਾ ਅੰਦੋਲਨ ਆ, ਜਿਹਦੀ ਅਸੀਂ ਗੋਲਡਨ ਗੇਟ ਤੋਂ ਅਰਥੀ ਫੂਕ ਕੇ ਸ਼ੁਰੂਆਤ ਕਰ ਦਿੱਤੀ ਆ। ਅੱਜ ਅਸੀਂ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਹਜ਼ਾਰਾਂ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਜਿਹੜਾ ਵਾ ਅੱਜ ਦਾ ਅਰਥੀ ਫੂਕ ਮੁਜ਼ਾਹਰਾ ਕਰਨਗੇ। ਤੋਂ ਇਸ ਕਰਕੇ ਜਿਹੜਾ ਵਾ ਇਹ ਤੋਂ ਗਾਹਾਂ ਲੋਹੜੀ ਨੂੰ ਜਿਹੜਾ ਵਾ ਕਿੱਥੇ ਮੰਨ ਲਓ ਲੋਹੜੀ ਨੂੰ ਜਿਹੜਾ ਵਾ ਉਹ ਲੋਹੜੀ ਵਾਲੇ ਦਿਨ ਜਿਹੜੇ ਹਰ ਪਿੰਡਾਂ ਦੇ ਵਿੱਚ ਜਿਹੜਾ ਨਵਾਂ ਮੰਡੀਗੜ੍ਹ ਦਾ ਖਲੜਾ ਆਇਆ ਵਾ, ਉਹ ਮੰਡੀਗੜ੍ਹ ਦਾ ਖੁੱਲੜਾ ਫੂਕਾਂਗੇ, ਉਹਨੂੰ ਕਰਾਂਗੇ। ਅੱਜ ਗੋਲਡਨ ਗੇਟ ਤੇ ਮੈਂ ਦੁਬਾਰਾ ਦੱਸ ਦਿਆਂ, ਮੋਦੀ ਸਰਕਾਰ ਦਾ ਅਸੀਂ ਅਰਥੀ ਫੂਕ ਰਹੇ ਹੈਗੇ ਆ। ਇਦਾਂ ਪੂਰਾ ਦੇਸ਼ ਭਰ ਦੇ ਵਿੱਚ ਅਰਥੀਆਂ ਜਲਾਈਆਂ ਜਾਣਗੀਆਂ ਐਮਐਸਪੀ ਗਰੰਟੀ ਕਾਨੂੰਨ ਵਾਸਤੇ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਵਾਸਤੇ, ਸੰਵਿਧਾਨ ਦੀ ਪੰਜਵੀਂ ਅਨੁਸੂਚੀ ਆਦੀਵਾਸੀਆਂ ਲਈ ਲਾਗੂ ਕਰਨ ਵਾਸਤੇ, ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ, ਚੰਗੀ ਦਿਹਾੜੀ। ਅਸੀਂ ਕਹਿੰਦੇ ਜੇ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਅੱਜ ਛਿਆਲਵੇਂ ਦਿਨ ਵਿੱਚ ਚਲਾ ਗਿਆ, ਜੇ ਉਹਨਾਂ ਨੂੰ ਬਚਾਉਣਾ ਚਾਹੁੰਦੇ ਆ ਤੇ ਦੇਸ਼ ਦਾ ਹਰ ਵਰਗ, ਕੱਲਾ ਕਿਸਾਨ ਮਜ਼ਦੂਰ ਨਹੀਂ, ਅੱਜ ਪਿੰਡਾਂ 'ਚ, ਕਸਬਿਆਂ 'ਚ, ਹਰ ਥਾਂ ਤੇ ਆ ਕੇ ਅਰਥੀ ਫੂਕ ਮੁਜ਼ਾਹਰੇ ਵਿੱਚ ਸ਼ਾਮਲ ਹੋਵੇ, ਕਰੋੜਾਂ ਲੋਕ ਨਿਕਲ ਕੇ ਆ ਜਾਣ। ਸਾਨੂੰ ਪੱਕਾ ਯਕੀਨ ਆ ਵੀ ਮੋਦੀ ਸਰਕਾਰ ਕੋਲੋਂ ਮੰਗਾਂ ਵੀ ਮਨਾਵਾਂਗੇ ਤੇ ਮਸਲਿਆਂ ਦਾ ਹੱਲ ਵੀ ਕਰਾਵਾਂਗੇ। ਇਹਦੇ ਨਾਲ ਦੀ ਨਾਲ ਜਿਹੜਾ ਐਸਕੇਐਮ ਨੇ ਏਕਤਾ ਦਾ ਪ੍ਰਸਤਾਵ ਭੇਜਿਆ ਵਾ, ਅਸੀਂ ਉਹਦਾ ਸਵਾਗਤ ਕਰਦੇ ਹਾਂ, ਭਾਵੇਂ ਦੇਰ ਨਾਲ ਹੀ ਸਹੀ, ਵਧੀਆ ਗੱਲ ਹੈਗੀ ਆ। ਅਸੀਂ ਇੱਕ ਸਾਲ ਤੋਂ ਏਕਤਾ ਵਾਸਤੇ ਯਤਨ ਜਤਾ ਰਹੇ ਸੀ, ਉਹ ਯਤਨ ਉਹ ਯਤਨ ਹੁਣ ਜੇ ਹੁਣ ਯਤਨ ਜਿਹੜੇ ਆ ਉਹ ਉਹਨਾਂ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ। ਏਕਤਾ ਚੰਗੀ ਗੱਲ ਆ, ਇਹ ਦੇਸ਼ ਦਾ ਕਿਸਾਨ ਮਜ਼ਦੂਰ ਚਾਹੁੰਦਾ ਹੈਗਾ ਸੀਗਾ, ਇਸ ਕਰਕੇ ਹੋ ਗਈ। ਜਿਹੜਾ ਕਿਸਾਨ ਸਾਡਾ ਕੱਲ ਸ਼ੰਭੂ ਮੋਰਚੇ 'ਚ ਖੁਦਕੁਸ਼ੀ ਕਰ ਗਿਆ ਸੀ, ਉਹਨੇ ਕਿਹਾ ਸੀ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਡੱਲੇਵਾਲ ਸਾਹਿਬ ਦਾ ਮਰਨ ਵਰਤ ਆ, ਸਾਡੀ ਸਰਕਾਰ ਸੁਣ ਨਹੀਂ ਰਹੀ, ਮੈਂ ਇਹਨਾਂ ਕੋਲ ਦੁਖੀ ਹੈਗਾ ਵਾਂ। ਉਹਦੇ ਕਰਕੇ ਅਜੇ ਉਹਦੀ ਰਾਉਂਡ ਦੀ ਗੱਲਬਾਤ ਚੱਲ ਰਹੀ ਹੈ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਵੀ ਜੇ ਉਹ ਮਸਲਾ ਨਾ ਪੰਜੀ ਲੱਖ ਰੁਪਈਆ ਪਰਿਵਾਰ ਨੂੰ, ਇੱਕ ਜੀ ਨੂੰ ਨੌਕਰੀ, ਜਿਨ੍ਹਾਂ ਦੇ ਖਿਲਾਫ ਉਹਨੇ ਰੁੱਕਾ ਲਿਖਿਆ ਵਾ ਉਹਨਾਂ ਦੇ ਖਿਲਾਫ ਐਫ ਆਈ ਆਰ ਤੇ ਯੋਗਤਾ ਅਨੁਸਾਰ ਨੌਕਰੀ, ਨਹੀਂ ਤੇ ਸਾਨੂੰ ਇੱਥੋਂ ਨਾ ਕੋਈ ਨਵਾਂ ਐਲਾਨ ਕਰਨਾ ਪਏ। ਤੋ ਜੇ ਉਹਦਾ ਸਰੀਰ, ਕਿਉਂਕਿ ਉਹਨੇ ਸਲਫਾਸ ਖਾਧੀ ਆ, ਕੋਈ ਨੁਕਸਾਨ ਆ ਗਿਆ, ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਔਰ ਇਹਦੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਵਿੱਚ ਸ਼ਾਮ ਨੂੰ ਵੀ ਲਗਭਗ ਸਾਢੇ ਚਾਰ ਵਜੇ ਅਸੀਂ ਪ੍ਰੈਸ ਕਾਨਫਰੰਸ ਕਰਕੇ ਅੰਮ੍ਰਿਤਸਰ ਦੇ ਵਿੱਚ ਪੂਰਾ ਦੇਸ਼ ਦੇ ਮਸਲੇ ਤੁਹਾਡੇ ਸਾਹਮਣੇ ਰੱਖਾਂਗੇ।
ਕੱਲ ਬੀਜੇਪੀ ਦੇ ਆਗੂ ਕਿਸਾਨ ਵਿੰਗ ਵੱਲੋਂ ਜਿਹੜਾ ਕਿ ਜਥੇਦਾਰ ਨੂੰ ਵੀ ਮੁਲਾਕਾਤ ਕੀਤੀ ਗਈ, ਇੱਕ ਮ- ਮੰਗ ਪੱਤਰ ਦਿੱਤਾ ਗਿਆ।
ਦੇਖੋ, ਜਥੇਦਾਰ ਜੀ ਹੁਣਾਂ ਪਹਿਲੋਂ ਸਪਸ਼ਟ ਕਰ ਦਿੱਤਾ ਸੀਗਾ ਵੀ ਡੱਲੇਵਾਲ ਸਾਹਿਬ ਦਾ ਮਰਨ ਵਰਤ ਜਾਇਜ਼ ਆ, ਕਿਉਂਕਿ ਦੇਸ਼ ਦੇ ਕਿਸਾਨ ਮਜ਼ਦੂਰ ਵੱਡੇ ਪੱਧਰ ਤੇ ਖੁਦਕੁਸ਼ੀ ਕਿਸੇ ਧਰਮ ਵਿਸ਼ੇਸ਼ ਵਾਸਤੇ ਨਾ ਹੋ ਕੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ, ਈਸਾਈ ਵੀ ਆ, ਜੈਨੀ ਵੀ ਆ, ਬੋਧੀ ਆ, ਹਰ ਹਰ ਧਰਮ ਨਾਲ ਜੁੜਿਆ ਹੋਇਆ ਸਾਡਾ ਕਿਸਾਨ ਮਜ਼ਦੂਰ ਹੈਗਾ ਵਾ। ਤੋ ਮੈਨੂੰ ਲੱਗਦਾ ਭਾਜਪਾ ਦੀਆਂ ਸਾਜ਼ਿਸ਼ਾਂ ਕਾਮਯਾਬ ਨਹੀਂ ਹੋਣਗੀਆਂ, ਜੋ ਮੈਨੂੰ ਲੱਗਦਾ ਹੈਗਾ। ਧੰਨਵਾਦ।
ਤਾਂ ਇਹ
ਕਰ ਦਈਏ ਫਿਨਿਸ਼।